ਲਓ ਜੀ ਵਾਹਿਗੁਰੂ, ਆਪਾਂ ਪਹੁੰਚੇ ਛਪਾਰ ਦੇ ਮੇਲੇ ਅੱਜ। ਛਪਾਰ ਦਾ ਮੇਲਾ ਉਦੋਂ ਤੁਹਾਨੂੰ ਦਿਖਾਏ ਸੀ, ਤਿਆਰੀਆਂ ਹੁੰਦੀਆਂ। ਅੱਜ ਦੇਖੋ ਰਾਤ ਨੂੰ ਕਿੰਨਾ ਸੋਹਣਾ ਲੱਗਦਾ ਛਪਾਰ ਦਾ ਮੇਲਾ ਤਿਆਰ ਹੋਇਆ ਪਿਆ। ਪਹਿਲੇ ਦਿਨ ਦੀ ਵੀਡੀਓ ਅੱਜ। ਛਪਾਰ ਦੇ ਮੇਲੇ ਦੀ ਭੀੜ ਜ਼ਿਆਦਾ ਨਹੀਂ ਤੇ ਉਹਦਾ ਕਰਕੇ ਹਜੇ ਪਹਿਲੇ ਦਿਨ ਹੀ ਆ, ਹਜੇ ਆਉਣ ਨਹੀਂ ਲੱਗੇ, ਜ਼ਿਆਦਾ ਭੀੜ ਹੈ ਨਹੀਂ। ਆਹ ਤਿਆਰੀਆਂ ਹੋਈ ਜਾਂਦੀਆਂ ਹਜੇ ਪਹਿਲੇ ਦਿਨ ਕਰਕੇ। ਦੂਜੇ, ਤੀਜੇ, ਚੌਥੇ ਦਿਨ ਪੂਰੀ ਭੀੜ ਹੋ ਜਾਂਦੀ ਹੈ, ਰਸ਼ ਬਹੁਤ ਹੋ ਜਾਂਦਾ ਛਪਾਰ ਦੇ ਮੇਲੇ, ਕਿਉਂਕਿ ਪੰਜਾਬ ਦਾ ਸਭ ਤੋਂ ਵੱਡਾ ਮੇਲਾ। ਆਹ ਦੇਖੋ, ਆਹ ਆਈਟਮਾਂ ਸੱਠ ਰੁਪਏ ਦੀਆਂ ਤਿੰਨ ਚਾਰ ਐਂ ਮਿਲ ਜਾਂਦੀਆਂ ਸਾਰੀਆਂ। ਆਹ ਕੱਪ ਦੇ ਗਲਾਸ ਜਿਹੇ ਬਾਈਆਂ ਤੋਂ ਪੁੱਛਦੇ ਆ। ਆਹ ਰੇਟ ਇਹਦਾ ਪੁੱਛਦੇ ਆ, ਕਿੰਨੇ ਸੋਹਣੇ ਲੱਗਦੇ। ਇਹਦਾ ਰੇਟ ਇਹਦਾ ਰੇਟ ਹੈਗਾ ਜੀ ਸੱਠ ਰੁਪਏ ਗਲਾਸ, ਉਹ ਹੈਗਾ ਸੌ ਦੇ ਦੋ। ਆਹ ਸੱਠ ਰੁਪਏ ਗਲਾਸ ਤੇ ਉਹ ਹੈਗਾ ਸੌ ਦੇ ਦੋ, ਹੈਗਾ ਸੌ ਦੇ ਦੋ। ਛਪਾਰ ਦਾ ਮੇਲਾ ਦੇਖੋ, ਚੰਡੋਲਾਂ ਦੇਖੋ ਕਿੰਨੀਆਂ ਸੋਹਣੀਆਂ, ਲਾਈਟਾਂ ਲਾਈਟਾਂ ਦੇਖੋ ਕਿੰਨੇ। ਰਾਤ ਨੂੰ ਬਹੁਤ ਸੋਹਣਾ ਲੱਗਦਾ, ਦਿਨੇ ਨਹੀਂ ਅਜੇ ਏਡਾ ਲੱਗਦਾ, ਰਾਤ ਨੂੰ ਬਹੁਤ ਸੋਹਣਾ ਲੱਗਦਾ। ਤਕਰੀਬਨ ਵੀ ਕੱਲ੍ਹ ਤੋਂ ਜ਼ਿਆਦਾ ਰਸ਼ ਹੋਣ ਲੱਗ ਜੂ। ਦੇਖੋ ਕਿੰਨਾ ਸੋਹਣਾ ਲੱਗਦਾ ਛਪਾਰ ਦਾ ਮੇਲਾ, ਪੰਜਾਬ ਦਾ ਮਸ਼ਹੂਰ ਮੇਲਾ, ਇੱਕੋ ਇੱਕ ਮੇਲਾ ਪੰਜਾਬ ਦਾ ਛਪਾਰ ਦਾ ਮੇਲਾ। ਜ਼ਿਆਦਾ ਰਸ਼ ਨਹੀਂ ਹੈਗਾ ਹਜੇ ਪਹਿਲੇ ਦਿਨ ਕਰਕੇ, ਕਿਉਂਕਿ ਇਕੱਲੇ ਮੋਟਰਸਾਈਕਲ ਜਾਂ ਕੋਈ ਵੀ ਆਈ ਪੀ ਗੱਡੀ ਉਹ ਆਉਣ ਦਿੰਦੇ ਅੰਦਰ, ਹੋਰ ਨਹੀਂ ਕੋਈ ਗੱਡੀ ਆਉਣ ਦਿੰਦੇ। ਗੱਡੀਆਂ ਕਰਕੇ ਰਸ਼ ਨਹੀਂ ਹੈਗਾ। ਕੋਈ ਵੀ ਆਈ ਪੀ ਗੱਡੀ ਹੋਵੇ ਉਹ ਆਉਣ ਦੇ ਦਿੰਦੇ ਆ, ਉੱਦਾਂ ਕੋਈ ਹੋਰ ਨਹੀਂ, ਰਸ਼ ਨਹੀਂ ਹੈਗਾ। ਦੇਖੋ ਚੰਡੋਲਾਂ ਵੇਖ ਕਿੰਨੀਆਂ ਸੋਹਣੀਆਂ ਲੱਗਦੀਆਂ ਬੱਚਿਆਂ ਦੇ ਖਾਤਰ। ਦੇਖੋ ਦੇਖੋ ਦੇਖੋ, ਸਾਰਾ ਬਹੁਤ ਸੋਹਣਾ ਛਪਾਰ ਦਾ, ਪੰਜਾਬ ਦਾ ਸਭ ਤੋਂ ਮਸ਼ਹੂਰ ਛਪਾਰ ਦਾ ਮੇਲਾ। ਲਾਈਟਾਂ ਦੇਖੋ, ਲਾਈਟਾਂ ਦੀ ਡੈਕੋਰੇਸ਼ਨ ਕਰੀ ਹੋਈ, ਦੇਖੋ ਕਿੰਨਾ ਡਿਜ਼ਾਈਨ ਨਾਲ ਬਣਾਏ ਹੋਏ ਆ। ਜ਼ਰੂਰ ਦੇਖ ਕੇ ਜਾਓ ਛਪਾਰ ਦਾ ਮੇਲਾ, ਕਿਉਂਕਿ ਬਹੁਤ ਸੋਹਣਾ ਛਪਾਰ ਦਾ ਮੇਲਾ। ਇੱਕ ਦਿਨ ਤੇ ਇੱਕ ਰਾਤ, ਰਾਤ ਨੂੰ ਜ਼ਰੂਰ ਰੁਕ ਕੇ ਜਾਵੇ ਛਪਾਰ ਦੇ ਮੇਲੇ ਤੇ। ਇਕੱਲਾ ਦਿਨ ਦਿਨ ਦੇਖਣ ਵਾਲਾ ਨਹੀਂ, ਰਾਤ ਨੂੰ ਵੀ ਦੇਖਣ ਵਾਲਾ ਹੁੰਦਾ ਛਪਾਰ ਦਾ ਮੇਲਾ। ਰਾਤ ਨੂੰ ਵੀ ਬਹੁਤ ਜ਼ਿਆਦਾ ਰਸ਼ ਹੁੰਦਾ। ਦੇਖੋ ਵੈਸੇ ਤਾਂ ਰਸ਼ ਨਹੀਂ ਹੈਗਾ ਤੇ ਇਕੱਲਾ ਉੱਦਾਂ ਹੀ ਆ, ਪਹਿਲਾ ਦਿਨ ਕਰਕੇ ਹੌਲੀ ਹੌਲੀ ਭੀੜ ਹੋਈ ਜਾਣੀ ਆ। ਇੱਧਰ ਆ ਖਾਣ ਪੀਣ ਵਾਲੀ ਸਟਾਕ ਸਾਰਾ ਕੁਛ ਬਹੁਤ ਵਧੀਆ ਬਣਾਇਆ ਹੋਇਆ। ਆਹ ਦੇਖੋ ਇੱਧਰ ਖਾਣ ਪੀਣ ਵਾਲਾ ਹੋਰ, ਦੇਖੋ ਕਿੰਨਾ ਸੋਹਣਾ ਲੱਗਦਾ ਛਪਾਰ ਦਾ ਮੇਲਾ। ਚੰਡੋਲਾਂ ਬਹੁਤ ਸੋਹਣੀਆਂ ਲੱਗਦੀਆਂ, ਲਾਈਟਾਂ ਲੱਗੀਆਂ ਹੋਈਆਂ ਚੰਡੋਲਾਂ ਤੇ। ਦੇਖੋ ਦੇਖੋ ਕਿੰਨਾ ਸੋਹਣਾ ਲੱਗਦਾ ਛਪਾਰ ਦਾ ਮੇਲਾ।
ਲਓ ਜੀ, ਆਪਾਂ ਲੈ ਕੇ ਚੱਲਦੇ ਹਾਂ ਅੱਗੇ, ਜਿੱਥੇ ਬੁਟੀਕ ਦਾ ਸਮਾਨ ਜਾਂ ਹੋਰ ਸਮਾਨ ਮਿਲਦਾ, ਉੱਧਰ ਲੈ ਕੇ ਚੱਲਦੇ ਹਾਂ। ਇਕੱਲਾ ਮੋਟਰਸਾਈਕਲ ਜਾਂ ਸਕੂਟਰੀ ਦੋ ਪਹੀਆ ਵਾਹਨ ਆਉਣ ਦੀ ਇਜਾਜ਼ਤ ਆ, ਹੋਰ ਨਹੀਂ ਕੋਈ ਗੱਡੀ। ਉਹ ਵੀ ਜਦੋਂ ਰਸ਼ ਹੋ ਗਿਆ ਜ਼ਿਆਦਾ, ਉਹ ਵੀ ਬੰਦ ਕਰ ਦੇਣਗੇ ਉਹਦੇ ਕਰਕੇ, ਰਸ਼ ਦਾ ਕਰਕੇ, ਕਿਉਂਕਿ ਭੀੜ ਬਹੁਤ ਹੋ ਜਾਂਦੀ ਆ। ਰਾਹ ਥੋੜ੍ਹਾ ਜਿਹਾ ਜ਼ਿਆਦਾ ਤੰਗ ਜਿਹਾ ਸੜਕ ਵੀ ਦੀ ਆ। ਆਹ ਦੇਖੋ ਬਾ ਇੱਧਰ ਬੁਟੀਕ ਦਾ ਸਾਰਾ ਸਮਾਨ, ਜਿਹੜਾ ਮਰਜ਼ੀ ਕੁਛ ਲੈਣਾ, ਸਾਰਾ ਕੁਛ ਲੈ ਸਕਦੇ ਹੋ ਏ ਟੂ ਜ਼ੈਡ। ਜ਼ਰੂਰ ਪਹੁੰਚੋ ਛਪਾਰ ਦੇ ਮੇਲੇ ਤੇ। ਦੇਖੋ ਜੀ, ਕਿੰਨਾ ਸੋਹਣਾ ਛਪਾਰ ਦਾ। ਆਹ ਸਾਰੀਆਂ ਦੁਕਾਨਾਂ ਸਾਰੀਆਂ ਦੁਕਾਨਾਂ ਸਾਰੀਆਂ ਤਿਆਰ ਹੋਇਆ ਪਿਆ। ਤੁਹਾਨੂੰ ਉੱਧਰ ਦਿਖਾਇਆ ਸੀ ਤਿਆਰੀਆਂ ਹੁੰਦੀਆਂ, ਉਹਦੇ ਇੱਕ ਦੋ ਦੁਕਾਨਾਂ ਤਿਆਰ ਹੁੰਦੀਆਂ ਸੀ। ਸਾਰੀਆਂ ਦੁਕਾਨਾਂ ਮਠਿਆਈ ਦੀਆਂ ਦੁਕਾਨਾਂ ਆ, ਸਾਰੀਆਂ ਦੁਕਾਨਾਂ ਤਿਆਰ ਹੁੰਦੀਆਂ। ਉਹ ਦੇਖੋ, ਹੋ ਗਿਆ, ਸਾਰੀਆਂ ਦੁਕਾਨਾਂ ਤਿਆਰ ਹੋ ਗਈਆਂ। ਜੇ ਆਪਣੇ ਛਪਾਰ ਦੇ ਮੇਲੇ ਦੀ ਵੱਡੀ ਵੀਡੀਓ ਦੇਖਣੀ ਹੈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਉਹ ਤੇ ਵੱਡੀ ਵੀਡੀਓ ਸਾਰਾ ਬਲੌਗ ਬਣਾਇਆ ਪਿਆ A to Z ਤੱਕ। ਇਹ ਦੁਕਾਨਾਂ ਸ਼ੁਰੂ ਹੁੰਦੀਆਂ ਤੇ ਸਾਰਾ ਬਲੌਗ ਬਣਾਇਆ ਪਿਆ। ਸਤਿ ਸ਼੍ਰੀ ਅਕਾਲ ਜੀ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।